ਹਾਂਜੀ, ਸਤਿ ਸ੍ਰੀ ਅਕਾਲ ਜੀ। VIRSA COLLECTION ਤੇ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। ਬੜੀ ਹੀ ਪਿਆਰੀ ਜਿਹੀ ਕਲੈਕਸ਼ਨ ਦੇ ਨਾਲ ਹਾਜ਼ਰ ਹੋਏ ਹਾਂ ਜੀ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਅੱਜ ਵਾਲੀ ਕਲੈਕਸ਼ਨ ਸਾਰੀ ਰਾਮਟੈਕਸ ਪਸ਼ਮੀਨੇ ਦੀ ਰਹੂਗੀ ਜੀ ਤੇ ਬਹੁਤ ਹੀ ਰੀਜ਼ਨੇਬਲ ਪ੍ਰਾਈਸ ਹੈ ਜੀ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਆਪਾਂ ਸਾਰਿਆਂ ਦੇ ਪ੍ਰਾਈਸ, ਸਾਰੇ ਸੂਟਾਂ ਦੇ ਪ੍ਰਾਈਸ ਆਪਾਂ ਵਿੱਚ ਦੱਸੇ ਹੋਏ ਹੈ ਜੀ। ਕਿਵੇਂ ਦਾ ਫੈਬਰਿਕ ਹੈ, ਉਹ ਵੀ ਆਪਾਂ ਸਾਰੀ ਡਿਟੇਲ ਤੁਹਾਨੂੰ ਵਿੱਚ ਦੱਸੀ ਹੋਈ ਹੈ ਜੀ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਜੀ। ਇਹ ਜਿਹੜੇ ਤੁਸੀਂ ਸੂਟ ਦੇਖ ਰਹੇ ਹੋ ਜੀ, ਇਹ ਪਿਓਰ ਪਸ਼ਮੀਨੇ ਦੇ ਰਾਮਟੈਕਸ ਬ੍ਰਾਂਡ ਦੇ ਆਉਣਗੇ ਜੀ। ਹੰਡਰਡ ਪਰਸੈਂਟ ਪਿਓਰ ਪਸ਼ਮੀਨਾ ਹੈ ਜੀ ਤੇ ਪੂਰਾ ਗਰਮ ਕੱਪੜਾ ਹੈ ਜੀ। ਕੱਪੜੇ ਨੂੰ ਕੁਛ ਵੀ ਨਹੀਂ ਹੁੰਦਾ ਜੀ, ਜਮਾਂ ਬਿਲਕੁਲ ਵੀ ਕੱਪੜਾ ਖਰਾਬ ਨਹੀਂ ਹੁੰਦਾ। ਨਾ ਇਹਦਾ ਕਲਰ ਖਰਾਬ ਹੋਵੇ, ਨਾ ਇਹਦੇ 'ਚ ਉੱਤੇ ਕੋਈ ਬੁਰਾ ਆਵੇ, ਨਾ ਇਹ ਸ਼ਰਿੰਕ ਹੋਵੇ ਜੀ, ਨਾ ਹੀ ਇਹ ਛਿਜੇ। ਬਹੁਤ ਸੋਹਣਾ ਕੱਪੜਾ ਐਸੇ ਤਰ੍ਹਾਂ ਰਹੂਗਾ ਜੀ। ਬ੍ਰਾਂਡਡ ਹੈ ਸਾਰਾ ਸਟੱਫ, ਪੂਰਾ ਗਰਮ ਆਊਗਾ ਜੀ। ਪਸ਼ਮੀਨਾ ਪਿਓਰ ਪਸ਼ਮੀਨਾ ਹੈ ਜੀ ਹੰਡਰਡ ਪਰਸੈਂਟ ਤੇ ਬਹੁਤ ਹੀ ਰੀਜ਼ਨੇਬਲ ਪ੍ਰਾਈਸ ਹੈ ਜੀ। ਮੈਚਿੰਗ ਸੂਟ ਹੈ, ਢਾਈ ਢਾਈ ਮੀਟਰ ਦੀ ਕੱਟ ਆਊਗੀ ਜੀ। ਡਿਜੀਟਲ ਪ੍ਰਿੰਟ ਦੀ ਸ਼ਰਟ ਆਊਗੀ, ਨਾਲ ਪਲੇਨ ਬਾਟਮ ਆਊਗੀ ਜੀ। ਢਾਈ ਮੀਟਰ ਦੀ ਢਾਈ ਮੀਟਰ ਦੀ ਸ਼ਰਟ ਆਊਗੀ ਜੀ। ਬਹੁਤ ਹੀ ਜ਼ਿਆਦਾ ਸੋਹਣੇ ਰੰਗ ਡਿਜ਼ਾਈਨ ਹੈ ਜੀ ਇਹਨਾਂ ਸੂਟਾਂ ਦੇ। ਤੇ ਜਿਹੜਾ ਵੀ ਸੂਟ ਤੁਸੀਂ ਆਰਡਰ ਕਰਨਾ ਹੋਵੇ, ਸਕਰੀਨਸ਼ਾਟ ਭੇਜ ਕੇ ਦਿੱਤੇ ਹੋਏ WhatsApp number ਤੇ ਤੁਸੀਂ ਆਪਦੀ ਬੁਕਿੰਗ ਕਰਵਾ ਸਕਦੇ ਹੋ ਜੀ। ਇਹ ਵਾਲੇ ਸੂਟ ਆਲ ਓਵਰ ਆਉਣਗੇ ਜੀ। ਪਹਿਲਾਂ ਵਾਲੇ ਮੈਚਿੰਗ ਸੀ ਜੀ, ਇਹ ਵਾਲੇ ਆਲ ਓਵਰ ਆਉਣਗੇ ਜੀ। ਹੈ ਇਹ ਵੀ ਪਸ਼ਮੀਨੇ ਦੇ ਜੀ, ਰਾਮਟੈਕਸ ਬ੍ਰਾਂਡ ਦੇ ਹੈ ਇਹ ਵੀ ਸੂਟ। ਤੁਸੀਂ ਜਿਹੜਾ ਵੀ ਸੂਟ ਆਰਡਰ ਕਰਨਾ ਹੋਵੇ ਕਰ ਸਕਦੇ ਹੋ ਜੀ। ਸਾਰਿਆਂ ਦਾ ਪ੍ਰਾਈਸ ਗਿਆਰਾਂ ਸੌ ਰੁਪਏ ਹੈ ਜੀ। ਸ਼ਿਪਿੰਗ ਇਹਨਾਂ ਦੀ ਐਕਸਟਰਾ ਰਹੂਗੀ ਜੀ। ਜਿਹੜਾ ਵੀ ਸੂਟ ਤੁਸੀਂ ਆਰਡਰ ਕਰਨਾ ਹੋਵੇ ਕਰ ਸਕਦੇ ਹੋ। ਬਹੁਤ ਹੀ ਜ਼ਿਆਦਾ ਸੋਹਣੇ ਸੋਹਣੇ ਤੇ ਪਿਆਰੇ ਪਿਆਰੇ ਜਿਹੇ ਕਲਰ ਹੈ ਜੀ। ਤੁਸੀਂ ਇਹਨਾਂ ਦੇ ਉੱਪਰ ਬਾਟਮ ਤੇ ਵਰਕ ਵੀ ਕਰਵਾ ਸਕਦੇ ਹੋ। ਜਿਵੇਂ ਦੇ ਸ਼ਰਟ ਦੇ ਵਿੱਚ ਕਲਰ ਆ, ਉਸ ਤਰ੍ਹਾਂ ਦੇ ਬਾਟਮ ਦੇ ਵਿੱਚ ਕਲਰ ਲਗਵਾ ਕੇ ਤੁਸੀਂ ਇਹਨਾਂ ਦੀ ਬਾਟਮ ਤੇ ਵਰਕ ਵੀ ਕਰਵਾ ਸਕਦੇ ਹੋ ਤੇ ਬਿਨਾਂ ਵਰਕ ਤੋਂ ਵੀ ਇਹ ਬਣਾ ਸਕਦੇ ਹੋ। ਬਹੁਤ ਹੀ ਜ਼ਿਆਦਾ ਸੋਹਣਾ ਫੈਬਰਿਕ ਹੁੰਦਾ ਜੀ ਰਾਮਟੈਕਸ ਬ੍ਰਾਂਡ ਦਾ ਤੇ ਬਿਲਕੁਲ ਵੀ ਖਰਾਬ ਨਹੀਂ ਹੁੰਦਾ ਜੀ ਕੱਪੜਾ। ਇਸੇ ਤਰ੍ਹਾਂ ਹੀ ਰਹੂਗਾ ਜੀ ਇਹ ਕੱਪੜਾ, ਐਵੇਂ ਦੀ ਇਹਦੇ ਰੰਗ ਰਹਿਣਗੇ ਜੀ। ਬਹੁਤ ਸੋਹਣਾ ਇਹ ਫੈਬਰਿਕ ਹੁੰਦਾ ਜੀ ਬ੍ਰਾਂਡਡ। ਤੇ ਇਹ ਵਾਲੇ ਆਉਣਗੇ ਜੀ ਪਲੇਨ ਪਸ਼ਮੀਨੇ ਦੇ ਸੂਟ, ਰਾਮਟੈਕਸ ਬ੍ਰਾਂਡ ਦਾ ਪਲੇਨ ਪਸ਼ਮੀਨਾ ਜੀ। ਉੱਪਰ ਸਾਰੇ ਦੇ ਉੱਪਰ ਵਰਕ ਕੀਤਾ ਹੋਇਆ, ਸਾਰੀ ਸ਼ਰਟ ਦੇ ਉੱਪਰ ਵਰਕ ਆਊਗਾ ਜੀ, ਬਾਜੂ ਤੇ ਆ ਵਰਕ ਆਊਗਾ, ਬਾਟਮ ਦੇ ਵਰਕ ਆਊਗਾ ਜੀ। ਤੇ ਬਹੁਤ ਹੀ ਸੋਹਣੇ ਸੂਟ ਹੈ ਜੀ, ਬਹੁਤ ਹੀ ਸੋਹਣਾ ਕੰਬੀਨੇਸ਼ਨ ਹੈ ਸੂਟਾਂ ਦਾ ਜੀ। ਰਾਮਟੈਕਸ ਬ੍ਰਾਂਡ ਦਾ ਪਸ਼ਮੀਨਾ ਆਊਗਾ ਜੀ, ਸਾਰੇ ਦੇ ਉੱਪਰ ਵਰਕ ਆਊਗਾ। ਉੱਨੀ ਸੌ ਰੁਪਏ ਪ੍ਰਾਈਸ ਹੈ ਜੀ, ਸ਼ਿਪਿੰਗ ਐਕਸਟਰਾ ਰਹੂਗੀ ਇਹਨਾਂ ਸੂਟਾਂ ਦੀ। ਜਿਹੜਾ ਵੀ ਸੂਟ ਆਰਡਰ ਕਰਨਾ ਹੋਵੇ, ਤੁਸੀਂ ਸਕਰੀਨਸ਼ਾਟ ਭੇਜ ਕੇ ਆਰਡਰ ਕਰਵਾ ਸਕਦੇ ਹੋ ਜੀ, ਆਰਡਰ ਆਪਣਾ ਬੁੱਕ ਕਰਵਾ ਸਕਦੇ ਹੋ। ਬਹੁਤ ਹੀ ਜ਼ਿਆਦਾ ਸੋਹਣਾ ਕੱਪੜਾ ਹੈ ਜੀ, ਕੁਛ ਵੀ ਕੱਪੜੇ ਨੂੰ ਨਹੀਂ ਹੁੰਦਾ ਜੀ, ਬਿਲਕੁਲ ਵੀ ਖਰਾਬ ਹੋਣ ਵਾਲਾ ਫੈਬਰਿਕ ਨਹੀਂ ਹੈ ਜੀ ਇਹ।
ਕੰਨੀ ਦੇ ਉੱਪਰ ਤੁਹਾਨੂੰ ਮੋਹਰ ਮਿਲੂਗੀ ਜੀ ਰਾਮਟੈਕਸ ਬ੍ਰਾਂਡ ਦੀ। ਸਾਰੇ ਫੈਬਰਿਕ ਤੇ ਬ੍ਰਾਂਡਡ ਫੈਬਰਿਕ ਆਊਗਾ ਜੀ। ਤੁਸੀਂ ਜਲਦੀ ਜਲਦੀ ਆਪਦੀ ਬੁਕਿੰਗ ਕਰਵਾ ਲੈਣੀ ਹੈ ਜੀ। ਬਹੁਤ ਹੀ ਜ਼ਿਆਦਾ ਸੋਹਣੇ ਸੋਹਣੇ ਤੇ ਰੀਜ਼ਨੇਬਲ ਪ੍ਰਾਈਸ ਦੇ ਸੂਟ ਹੈ ਜੀ। ਤੇ ਇਹ ਇਹ ਸੂਟ ਆਲ ਓਵਰ ਆ ਜਾਣਗੇ ਜੀ ਪਸ਼ਮੀਨੇ ਦੇ। ਬਹੁਤ ਹੀ ਘੱਟ ਪ੍ਰਾਈਸ ਦੇ ਸੂਟ ਹੈ ਜੀ ਇਹ। ਬਹੁਤ ਹੀ ਜ਼ਿਆਦਾ ਸੋਹਣਾ ਕੱਪੜਾ ਹੈ ਜੀ। ਆਲ ਓਵਰ ਪਸ਼ਮੀਨਾ ਆਊਗਾ ਜੀ। ਪਿਓਰ ਪਸ਼ਮੀਨਾ ਹੈ ਜੀ, ਹੰਡਰਡ ਪਰਸੈਂਟ ਪਿਓਰ ਪਸ਼ਮੀਨਾ। ਕੱਪੜੇ ਦੀ ਆਪਣੀ ਪੂਰੀ ਗਾਰੰਟੀ ਹੈ ਜੀ, ਕੱਪੜੇ ਨੂੰ ਕੁਛ ਵੀ ਨਹੀਂ ਹੁੰਦਾ ਜੀ ਇਸ ਨੂੰ। ਤੇ ਬਹੁਤ ਹੀ ਜ਼ਿਆਦਾ ਤੇ ਬਹੁਤ ਹੀ ਜ਼ਿਆਦਾ ਸੋਹਣੇ ਇਹ ਆਪਣੇ ਫੈਬਰਿਕ ਹੈ ਜੀ। ਨੌ ਸੌ ਰੁਪਏ ਪ੍ਰਾਈਸ ਹੈ ਜੀ, ਸ਼ਿਪਿੰਗ ਇਹਦੀ ਐਕਸਟਰਾ ਰਹੂਗੀ। ਤੇ ਬਹੁਤ ਹੀ ਸੋਹਣੇ ਸੋਹਣੇ ਇਹ ਸੂਟ ਹੈ। ਜਿਹੜਾ ਵੀ ਸੂਟ ਆਰਡਰ ਕਰਨਾ ਹੋਵੇ, ਤੁਸੀਂ ਕਰ ਸਕਦੇ ਹੋ। ਜਿਹੜੀਆਂ ਭੈਣਾਂ ਨੇ ਹਜੇ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜੀ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਘੰਟੀ ਵਾਲੇ ਬਟਨ ਨੂੰ ਜ਼ਰੂਰ ਔਨ ਕਰ ਲਿਆ ਕਰੋ ਜੀ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ ਸਾਰੀਆਂ ਭੈਣਾਂ ਤੱਕ, ਤਾਂ ਜੋ ਆਪਣੀ ਵੀਡੀਓ ਪਹੁੰਚ ਸਕੇ, ਸਾਰੀਆਂ ਭੈਣਾਂ ਆਪਣੀ ਵੀਡੀਓ ਨੂੰ ਦੇਖ ਸਕਣ ਜੀ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਜੀ ਤੇ ਇੱਕ ਲਾਈਕ ਜ਼ਰੂਰ ਕਰ ਦਿਆ ਕਰੋ ਵੀਡੀਓ ਦੇਖਦੇ ਦੇਖਦੇ, ਤੇ ਕਮੈਂਟ ਵੀ ਜ਼ਰੂਰ ਕਰਕੇ ਦੱਸਿਆ ਕਰੋ ਵੀ ਕਿਹੜੇ ਸੂਟ ਤੁਹਾਨੂੰ ਸਾਰਿਆਂ ਤੋਂ ਵੱਧ ਪਸੰਦ ਆਏ ਆ। ਤੇ ਇਹ ਵਾਲੇ ਸੂਟ ਆਉਣਗੇ ਜੀ ਸ਼ਿਮਰ ਪਸ਼ਮੀਨੇ ਦੇ, ਸ਼ੈਡੋ ਪ੍ਰਿੰਟ ਦੀ ਨਾਲ ਸ਼ਿਮਰ ਪਸ਼ਮੀਨੇ ਦੀ ਬਾਟਮ ਆਊਗੀ, ਸ਼ਿਮਰ ਪਸ਼ਮੀਨੇ ਦੀ ਡਿਜੀਟਲ ਪ੍ਰਿੰਟ ਦੀ ਸ਼ਰਟ ਆਊਗੀ। ਸਾਢੇ ਗਿਆਰਾਂ ਸੌ ਰੁਪਏ ਪ੍ਰਾਈਜ਼ ਹੈ ਜੀ, ਸ਼ਿਪਿੰਗ ਇਹਨਾਂ ਦੀ ਐਕਸਟਰਾ ਰਹੂਗੀ ਜੀ। ਸਾਰੇ ਸੂਟਾਂ ਦੀ ਸ਼ਿਪਿੰਗ ਸੱਠ ਰੁਪਏ ਹੈ ਜੀ। ਕੋਈ ਵੀ ਸੂਟ ਤੁਸੀਂ ਆਰਡਰ ਕਰ ਸਕਦੇ ਹੋ। ਵੀਡੀਓ ਨੂੰ ਐਂਡ ਤੱਕ ਦੇਖਣ ਲਈ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਕੱਪੜਾ ਸਾਰਾ ਹੀ ਬ੍ਰਾਂਡਡ ਆਊਗਾ ਜੀ, ਕੋਈ ਵੀ ਨਾਨ ਬ੍ਰਾਂਡਡ ਸਟੱਫ ਨਹੀਂ ਮਿਲੂਗਾ ਜੀ ਤੁਹਾਨੂੰ। ਬਹੁਤ ਬਹੁਤ ਧੰਨਵਾਦ ਜੀ, thank you.